Rang Fakiri De YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜੋ ਵਿਅਕਤੀ ਦੇ ਜੀਵਨ ਦੇ ਵਿੱਚ ਆ ਰਹੀ ਹੈ, ਉਹ ਹੈ ਪਤੀ ਪਤਨੀ ਦੇ ਵਿਚਕਾਰ ਝਗੜੇ। ਇਹ ਝਗੜੇ ਲਗਾਤਾਰ ਵੱਧਦੇ ਰਹਿੰਦੇ ਹਨ ਅਤੇ ਕਈ ਵਾਰੀ ਤਾਂ ਇੰਨਾ ਵੱਧ ਜਾਂਦੇ ਹਨ ਕਿ ਤਲਾਕ ਤੱਕ ਦੀ ਨੌਬਤ ਆ ਜਾਂਦੀ ਹੈ। ਇਹ ਝਗੜਿਆਂ ਦੀ ਜੜ੍ਹ ਕਿੱਥੋਂ ਸ਼ੁਰੂ ਹੁੰਦੀ ਹੈ? ਇਹ ਵੱਖ-ਵੱਖ ਕਾਰਣਾਂ ਕਰਕੇ ਹੁੰਦੇ ਹਨ। ਕੁਝ ਸਮਾਜਿਕ ਕਾਰਨ, ਕੁਝ ਮਾਨਸਿਕ ਕਾਰਨ ਅਤੇ ਕੁਝ ਅਧਿਆਤਮਿਕ ਕਾਰਨ। ਮਾਨਸਿਕ ਕਾਰਣਾਂ ਦੀ ਗੱਲ ਕਰੀਏ ਤਾਂ ਇਹ ਉਹ ਵਿਚਾਰ ਹੁੰਦੇ ਹਨ ਜੋ ਸਾਡੀ ਸੋਚ ਤੋਂ ਉਪਜਦੇ ਹਨ। ਛੋਟੀਆਂ-ਛੋਟੀਆਂ ਗੱਲਾਂ ਤੇ ਲੜਾਈ ਹੋ ਜਾਂਦੀ ਹੈ, ਜਿਵੇਂ ਕਿ ਗਿਲਾਸ ਇੱਥੇ ਕਿਉਂ ਰੱਖਿਆ, ਤੁਸੀਂ ਉੱਥੇ ਕਿਉਂ ਗਏ, ਮੈਂ ਇੱਥੇ ਕਿਉਂ ਗਿਆ। ਇਹ ਗੱਲਾਂ ਸਿੱਧਾ ਦਿਮਾਗੀ ਤਣਾਅ ਵਧਾਉਂਦੀਆਂ ਹਨ। ਜੇਕਰ ਤੁਸੀਂ ਗਿਲਾਸ ਉਠਾ ਕੇ ਰੱਖ ਦਿਓ ਤਾਂ ਗੱਲ ਵਧਣ ਦੀ ਲੋੜ ਹੀ ਨਹੀਂ ਪੈਂਦੀ, ਪਰ ਜੇ ਤੁਸੀਂ ਗੱਲ ਨੂੰ ਲੈ ਕੇ ਕਹਿ ਦਿੱਤਾ ਕਿ ਮੈਂ ਕਿਹਾ ਸੀ, ਤੁਸੀਂ ਨਹੀਂ ਕੀਤਾ, ਤਾਂ ਝਗੜਾ ਹੋ ਜਾਂਦਾ ਹੈ। ਤੇ ਸਮਾਜਿਕ ਕਾਰਨ, ਬਾਹਰੀ ਲੋਕ ਜਾਂ ਰਿਸ਼ਤੇਦਾਰ ਕਈ ਵਾਰੀ ਪਤੀ ਜਾਂ ਪਤਨੀ ਨੂੰ ਭੜਕਾ ਦਿੰਦੇ ਹਨ। ਇਸ ਨਾਲ ਵਿਸ਼ਵਾਸ ਦੀ ਘਾਟ ਆ ਜਾਂਦੀ ਹੈ ਅਤੇ ਝਗੜੇ ਹੋਣ ਲੱਗ ਜਾਂਦੇ ਨੇ ਤੇ ਉਹ ਵੱਧਦੇ ਵੱਧਦੇ ਤਲਾਕ ਤੱਕ ਪਹੁੰਚ ਜਾਂਦੇ ਨੇ। ਤੇ ਗੱਲ ਕਰੀਏ ਅਧਿਆਤਮਿਕ ਕਾਰਣਾਂ ਦੀ, ਤਾਂ ਕਈ ਵਾਰੀ ਸਾਡੇ ਪਿੱਤਰ ਗੁੱਸੇ ਵਿੱਚ ਹੁੰਦੇ ਹਨ, ਸਾਡੇ ਤੋਂ ਰੁੱਸ ਜਾਂਦੇ ਹਨ ਜਾਂ ਘਰ ਵਿੱਚ ਕੁਝ ਨਕਾਰਾਤਮਕ ਸ਼ਕਤੀਆਂ ਵਾਸ ਕਰ ਜਾਂਦੀਆਂ ਹਨ। ਅਜਿਹਾ ਅਕਸਰ ਤਦ ਹੁੰਦਾ ਹੈ ਜਦੋਂ ਅਸੀਂ ਗਲਤ ਢੰਗ ਨਾਲ ਸਾਧਨਾ ਕਰਦੇ ਹਾਂ ਜਾਂ ਕਿਸੇ ਗਲਤ ਵਿਧੀ ਨਾਲ ਪੂਜਾ ਕਰ ਬੈਠਦੇ ਹਾਂ। ਮੈਂ ਤੁਹਾਨੂੰ ਆਪ ਬੀਤੀ ਸੁਣਾਉਣਾ ਹਾਂ ਇੱਕ ਉਦਾਹਰਨ ਦੇ ਤੌਰ ਤੇ। ਸਾਲਾਂ ਪਹਿਲਾਂ ਮੈਂ ਆਪਣੇ ਪਿੱਤਰਾਂ ਨੂੰ ਘਰ ਬਿਠਾ ਲਿਆ, ਪਰ ਗਲਤ ਵਿਧੀ ਦੇ ਨਾਲ। ਕਿਸੇ ਨੇ ਦੱਸਿਆ ਸੀ ਕਿ ਪਿੱਤਰਾਂ ਨੂੰ ਇੰਜ ਬਿਠਾ ਲੈਣਾ, ਪਰ ਉਹ ਮੇਰੇ ਗੁਰੂ ਨੇ ਨਹੀਂ ਦੱਸਿਆ ਸੀ। ਜਦ ਮੈਂ ਗਲਤ ਵਿਧੀ ਦੇ ਨਾਲ ਇਹ ਸਭ ਕੀਤਾ ਤਾਂ ਨਕਾਰਾਤਮਕ ਸ਼ਕਤੀਆਂ ਘਰ ਵਿੱਚ ਆ ਗਈਆਂ। ਘਰ ਵਿੱਚ ਆਟਾ ਦਾਲ ਖਤਮ ਹੋ ਗਈ ਤੇ ਮੈਨੂੰ ਇੰਨੀ ਗਰੀਬੀ ਦੇਖਣੀ ਪਈ ਕਿ ਪੁੱਛੋ ਹੀ ਨਾ। ਫਿਰ ਗੁਰੂ ਜੀ ਨੇ ਦੱਸਿਆ ਕਿ ਗਲਤ ਸ਼ਕਤੀ ਘਰ ਵਿੱਚ ਬੈਠ ਗਈ ਹੈ, ਜਦ ਤੱਕ ਉਹ ਸ਼ਕਤੀ ਹਟਾਈ ਨਹੀਂ ਗਈ ਤਦ ਤੱਕ ਘਰ ਵਿੱਚ ਝਗੜੇ ਹੁੰਦੇ ਰਹੇ, ਬਿਮਾਰੀਆਂ ਵੱਧਦੀਆਂ ਗਈਆਂ, ਗਰੀਬੀ ਵੱਧਦੀ ਗਈ। ਹੁਣ ਹੱਲ ਕੀ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ? ਪਤੀ ਪਤਨੀ ਵਿਚਕਾਰ ਪਿਆਰ ਵਧਾਉਣ ਦਾ ਜਰੀਆ ਕੀ ਹੈ? ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਅਧਿਆਤਮਿਕ ਕਾਰਨਾਂ ਕਰਕੇ ਝਗੜੇ ਹੋ ਰਹੇ ਹਨ ਤਾਂ ਤੁਸੀਂ ਇਹ ਉਪਾਅ ਜ਼ਰੂਰ ਕਰੋ। ਇਹ ਉਪਾਅ ਸੱਤ ਸੋਮਵਾਰ ਕਰਨਾ ਹੈ। ਹਰ ਸੋਮਵਾਰ ਤੁਸੀਂ ਮੰਦਿਰ ਲੈ ਕੇ ਜਾਣਾ ਹੈ, ਸ਼ਿਵਜੀ ਭਗਵਾਨ ਦੇ ਮੰਦਿਰ ਦੇ ਵਿੱਚ ਪਾਣੀ ਜਿਸ ਨਾਲ ਸ਼ਿਵ ਨੂੰ ਇਸ਼ਨਾਨ ਕਰਾਉਣਾ ਹੈ, ਕੱਚਾ ਦੁੱਧ, ਪੀਲਾ ਚੰਦਨ, ਇੱਕ ਪਤਾਸ਼ਾ, ਖੰਡ, ਥੋੜ੍ਹੇ ਜਿਹੇ ਚਾਵਲ, ਥੋੜ੍ਹੇ ਜਿਹੇ ਕੁਮਕੁਮ ਤੇ ਸਵਾ ਰੁਪਈਆ ਜਾਂ ਆਪਣੀ ਸਮਰੱਥਾ ਅਨੁਸਾਰ ਜੇ ਤੁਸੀਂ ਜ਼ਿਆਦਾ ਕਰ ਸਕਦੇ ਹੋ ਤਾਂ ਦਾਨ। ਉਸ ਵਿਧੀ ਨੂੰ ਸਮਝ ਲਓ। ਭਗਵਾਨ ਸ਼ਿਵ ਨੂੰ ਇਹ ਪਦਾਰਥ ਅਰਪਣ ਕਰਕੇ ਉਹਨਾਂ ਨੂੰ ਇਸ਼ਨਾਨ ਕਰਾਉਣਾ ਹੈ। ਓਮ ਨਮੋ ਸ਼ਿਵਾਏ ਨਮः ਮੰਤਰ ਦਾ ਉਚਾਰਨ ਕਰਦੇ ਹੋਏ, ਓਮ ਨਮੋ ਸ਼ਿਵਾਏ ਨਮः। ਮਾਤਾ ਪਾਰਵਤੀ ਅਤੇ ਭਗਵਾਨ ਸ਼ਿਵ ਨੂੰ ਰੋਲੀ ਨਾਲ ਤਿਲਕ ਲਗਾਓ, ਜਿਹੜੀ ਰੋਲੀ ਤੁਸੀਂ ਲੈ ਕੇ ਗਏ ਹੋ, ਕੁਮਕੁਮ ਜਿਹੜੀ ਤੁਸੀਂ ਲੈ ਕੇ ਗਏ ਹੋ ਉਹਦੇ ਨਾਲ। ਇਹ ਸਾਰਾ ਕੰਮ ਸੱਤ ਸੋਮਵਾਰ ਤੱਕ ਕਰੋ। ਮੰਤਰ ਦੇ ਜਾਪ ਨਾਲ ਤੁਹਾਡਾ ਘਰ ਆਤਮਿਕ ਰੂਪ ਵਿੱਚ ਸ਼ੁੱਧ ਹੋਵੇਗਾ ਅਤੇ ਪਤੀ ਪਤਨੀ ਵਿੱਚ ਰਿਸ਼ਤਾ ਕਾਇਮ ਹੋਵੇਗਾ, ਇਕੱਠਤਾ ਆਏਗੀ, ਮਨ ਮੁਟਾਵ ਖਤਮ ਹੋਣਗੇ। ਮੰਤਰ ਕਿਹੜਾ ਕਰਨਾ ਹੈ? ਓਮ ਨਮੋ ਸ਼ਿਵਾਏ ਨਮः, ਓਮ ਨਮः ਸ਼ਿਵਾਏ ਨਮः ਜਾਂ ਓਮ ਨਮੋ ਸ਼ਿਵਾਏ ਨਮः। ਇਹ ਮੰਤਰ ਸ਼ਿਵ ਪਾਰਵਤੀ ਨੂੰ ਇੱਕ ਸੂਤਰ ਵਿੱਚ ਜੋੜਦਾ ਹੈ ਅਤੇ ਉਹੀ ਊਰਜਾ ਤੁਹਾਨੂੰ ਅਤੇ ਤੁਹਾਡੇ ਜੀਵਨ ਸਾਥੀ ਨੂੰ ਮਿਲਦੀ ਹੈ। ਤਿੰਨ ਤੋਂ ਚਾਰ ਸੋਮਵਾਰ ਵਿੱਚ ਹੀ ਤੁਹਾਨੂੰ ਅਸਰ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਆਪ ਸੋਚੋਗੇ ਕਿ ਇਹ ਤਾਂ ਕਦੇ ਵੀ ਨਹੀਂ ਹੋਇਆ ਸੀ, ਇਹ ਤਾਂ ਵੱਖਰੀ ਹੀ ਇਕੱਤਤਾ ਸਾਡੀ ਬਣ ਗਈ ਹੈ, ਅਸੀਂ ਇਕੱਠੇ ਬੈਠਣ ਲੱਗ ਗਏ ਹਾਂ। ਤੁਹਾਡੀ ਘਰੇਲੂ ਜ਼ਿੰਦਗੀ ਵਿੱਚ ਸੁੱਖ ਸ਼ਾਂਤੀ ਲਿਆਉਣ ਲਈ ਇਹ ਮੰਤਰ ਜਾਪ ਤੁਹਾਨੂੰ ਕਰਨਾ ਚਾਹੀਦਾ ਹੈ ਅਤੇ ਆਪਣਾ ਜੀਵਨ ਸੋਹਣਾ ਬਣਾਉਣਾ ਚਾਹੀਦਾ ਹੈ। ਜੇ ਤੁਸੀਂ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ ਹੋ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਵੋ। ਜੇ ਤੁਹਾਨੂੰ ਵੀਡੀਓ ਦੇ ਵਿੱਚ ਇਹ ਉਪਾਅ ਪਸੰਦ ਆਇਆ ਹੈ ਤਾਂ ਇਸ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ, ਲਾਈਕ ਕਰਨਾ ਵੀ ਬਿਲਕੁਲ ਨਾ ਭੁੱਲਣਾ। Rang Fakiri De ਪਰਿਵਾਰ ਵੱਲੋਂ ਬਾਬਾ ਭੋਲੇਨਾਥ ਕੋਲ ਅਰਦਾਸ ਹੈ ਕਿ ਉਹ ਤੁਹਾਨੂੰ ਖੁਸ਼ ਰੱਖੇ, ਤੁਹਾਡੇ ਪਰਿਵਾਰ ਤੇ ਕਿਰਪਾ ਬਣਾਈ ਰੱਖੇ।